ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। 3, 4, 5 ਫ਼ਰਵਰੀ ਦੇ ਦਰਮਿਆਨ ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ, ਉਸ ਦੀ ਨਵੀਂ ਤਾਜ਼ਾ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਹੁਤ ਹੀ ਆਪਾਂ ਗੱਲ ਕਰੀਏ, ਇਸ ਵਿੱਚ ਵੱਡੀ ਅਪਡੇਟ ਕੀਤੀ, ਕੁਝ ਮੌਸਮ ਵਿਭਾਗ ਵੱਲੋਂ ਤਾਜ਼ਾ ਰਿਪੋਰਟ ਜਾਰੀ ਕੀਤੀ, ਉਹ ਵੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ ਤੇ ਇੱਕ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਿਸਟਮ ਕਿੱਥੋਂ ਤੱਕ ਪਹੁੰਚ ਗਿਆ ਤੇ ਕਦੋਂ ਤੱਕ ਇਸ ਦਾ ਪੰਜਾਬ ਤੇ ਅਸਰ ਵੇਖਣ ਨੂੰ ਮਿਲ ਸਕਦਾ, ਸਾਰੀ ਜਾਣਕਾਰੀ ਇਨਫੋਰਮੇਸ਼ਨ ਤੁਹਾਡੇ ਤੱਕ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ। ਤਸਵੀਰਾਂ ਵਿੱਚ ਫਿਲਹਾਲ ਤਾਂ ਮੌਸਮ ਠੀਕ ਠਾਕ ਬਣਿਆ ਹੋਇਆ ਹੈ। ਤਾਂ ਗਵਾਂਢੀ ਦੇਸ਼ ਪਾਕਿਸਤਾਨ ਵਿੱਚ ਇੱਕ ਜਿਹੜਾ ਸਿਸਟਮ ਐਂਟਰ ਹੋ ਗਿਆ ਤੇ ਆਉਣ ਵਾਲੇ ਅਗਲੇ ਜਿਹੜੇ ਅੱਜ ਅੱਧੀ ਰਾਤ ਦੇ ਕਰੀਬ ਜਾਂ ਅੱਧੀ ਰਾਤ ਤੋਂ ਬਾਅਦ ਪੰਜਾਬ 'ਚ ਇਸ ਦਾ ਜਿਹੜਾ ਐਂਟਰ ਹੋਣਾ ਤੈਅ ਹੈ, ਠੀਕ ਹੈ, ਐਂਟਰ ਹੋ ਜਾਏਗਾ ਪੰਜਾਬ ਵਿੱਚ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਸਰਹੱਦੀ ਇਲਾਕਿਆਂ ਨੂੰ ਇਹ ਪ੍ਰਭਾਵਿਤ ਕਰੇਗਾ ਤੇ ਉਸ ਤੋਂ ਬਾਅਦ ਵੇਖ ਸਕਦੇ ਥੱਲੇ ਜਿਵੇਂ ਆਪਣੇ ਦੱਖਣੀ ਪੰਜਾਬ ਦੇ ਨਾਲ ਲੱਗਦੇ ਖੇਤਰ ਜਿਵੇਂ ਹੋ ਗਏ, ਜਿਵੇਂ ਰਾਜਸਥਾਨ ਦੇ ਉੱਤਰੀ ਭਾਗ, ਆਪਣੇ ਗੰਗਾਨਗਰ ਹੋ ਗਿਆ, ਅਨੂਪਗੜ੍ਹ ਹੋ ਗਿਆ, ਇਹਨਾਂ ਜ਼ਿਲ੍ਹਿਆਂ ਵਿੱਚ ਥੋੜ੍ਹੀ ਬਹੁਤੀ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਹੈ। ਤੇ ਅੱਜ ਅੱਧੀ ਰਾਤ ਦੇ ਕਰੀਬ ਜਾਂ ਅੱਧੀ ਰਾਤ ਤੋਂ ਬਾਅਦ ਪੰਜਾਬ ਵਿੱਚ ਵੀ ਐਂਟਰ ਹੋ ਜਾਏਗਾ ਸਿਸਟਮ, ਹੌਲੀ ਹੌਲੀ ਇਸ ਦਾ ਪ੍ਰਭਾਵ ਵੇਖਣ ਨੂੰ ਮਿਲਣਾ ਸ਼ੁਰੂ ਹੋ ਜਾਏਗਾ। ਤੇ ਕੱਲ 3 ਫ਼ਰਵਰੀ ਨੂੰ ਤੇ ਕੁਝ ਕੁ ਇਲਾਕਿਆਂ ਮੀਂਹ ਦਰਜ ਕੀਤਾ ਜਾ ਸਕਦਾ। ਉਸ ਤੋਂ ਬਾਅਦ 4 ਫ਼ਰਵਰੀ ਨੂੰ ਕਾਫੀ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾਵੇਗਾ, ਹਲਕੇ ਤੋਂ ਦਰਮਿਆਨਾ ਤੇ ਕਈ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਵੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਤੇ ਕੁਝ ਕੁਝ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਤਾਂ ਜਿਹੜਾ ਮੌਸਮ ਵਿਭਾਗ ਵੱਲੋਂ ਤਾਜ਼ਾ ਰਿਪੋਰਟ ਜਾਰੀ ਕੀਤੀ ਗਈ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਸੰਭਾਵਨਾ ਰਹੇ, ਕਿੱਥੇ ਘੱਟ ਰਹੇਗੀ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਸਭ ਤੋਂ ਪਹਿਲਾਂ 3 ਫ਼ਰਵਰੀ ਦੀ ਗੱਲ ਕਰੀ ਤਾਂ ਪਠਾਨਕੋਟ ਵਿੱਚ ਕੁਝ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ 3 ਫ਼ਰਵਰੀ ਨੂੰ। ਉਸ ਤੋਂ ਬਾਅਦ ਥੱਲੇ ਵੇਖ ਸਕਦੇ ਹੋ ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਰੀਦਕੋਟ, ਇਸ ਖੇਤਰਾਂ ਵਿੱਚ ਵੀ ਥੋੜ੍ਹੀ ਥੋੜ੍ਹੀ ਸੰਭਾਵਨਾ ਰਹੇ, ਕਿਤੇ ਕਿਤੇ ਮੀਂਹ ਦਰਜ ਕੀਤਾ ਜਾ ਸਕਦਾ। ਮੁਕਤਸਰ ਦੀ ਗੱਲ ਕਰੀਏ, ਇਸ ਵਿੱਚ ਕਾਫੀ ਸੰਭਾਵਨਾ ਰਹਿ ਸਕਦੀ ਹੈ ਤੇ ਮੋਗਾ ਵਿੱਚ ਕੁਝ ਕੁਝ ਇਲਾਕਿਆਂ ਵਿੱਚ, ਬਠਿੰਡਾ ਵਿੱਚ ਵੀ ਥੋੜ੍ਹੇ ਵੱਧ ਹਿੱਸੇ ਜਿਹੜੇ ਕਵਰ ਹੋ ਸਕਦੇ ਨੇ ਕੱਲ। ਤੇ ਉਸ ਤੋਂ ਬਾਅਦ ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ, ਇਸ ਵਿੱਚ ਸੰਭਾਵਨਾ ਰਹੇਗੀ। ਮਾਨਸਾ ਹੋ ਗਿਆ, ਇਸ ਵਿੱਚ ਵੀ ਕੁਝ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਸੰਗਰੂਰ ਹੋ ਗਿਆ, ਮਲੇਰਕੋਟਲਾ ਹੋ ਗਿਆ, ਇਹਨਾਂ ਵਿੱਚ ਕੁਝ ਕੁਝ ਇਲਾਕਿਆਂ ਮੀਂਹ ਦੀ ਸੰਭਾਵਨਾ ਰਹੇਗੀ। ਤਾਂ ਇਹ 3 ਫ਼ਰਵਰੀ ਦੀ ਸੰਭਾਵਨਾ ਜਾਰੀ ਕੀਤੀ ਗਈ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਜਿਹੜੀ 4 ਫ਼ਰਵਰੀ ਨੂੰ ਮੇਨ ਜਿਹੜਾ ਸਿਸਟਮ ਦਾ ਸਭ ਤੋਂ ਜਿਹੜਾ ਤਗੜਾ ਆਪਾਂ ਗੱਲ ਕਰੀਏ 4 ਫ਼ਰਵਰੀ ਨੂੰ ਦਿਨ ਹੋਵੇਗਾ, ਜੋ ਕਿ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਤਾਂ ਇਹਨਾਂ ਵਿੱਚ ਕਾਫੀ ਸੰਭਾਵਨਾ ਰਹੇਗੀ। ਤਾਂ ਕੁਛ ਆਪਾਂ ਗੱਲ ਕਰੀਏ ਜਿਵੇਂ ਥੱਲੜੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਇਹਨਾਂ ਵਿੱਚ ਵੀ ਕਾਫੀ ਸੰਭਾਵਨਾ ਰਹੇਗੀ। ਤੇ ਉਸ ਵੱਲ ਲੁਧਿਆਣਾ ਹੋ ਗਿਆ, ਬਰਨਾਲਾ ਹੋ ਗਿਆ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਹੋ ਗਿਆ, ਐਸਐਸ ਨਗਰ, ਇਹਨਾਂ ਵਿੱਚ ਵੀ ਕਾਫੀ ਸੰਭਾਵਨਾ ਰਹੇਗੀ। ਯਾਨੀ ਕਿ ਜਿਹੜਾ ਸਿਸਟਮ ਲੱਗਣ ਦੀ ਫੁੱਲ ਸੰਭਾਵਨਾ ਹੈ। ਤਾਂ ਕੱਲ ਤੇ ਪਰਸੋਂ, ਠੀਕ ਹੈ, 2 ਦਿਨ ਮੇਨ ਹੋਣਗੇ। ਤੇ ਉਸ ਤੋਂ ਬਾਅਦ 5 ਫ਼ਰਵਰੀ ਨੂੰ ਕੁਝ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹਿ ਸਕਦੀ, ਜਿਵੇਂ ਹੁਸ਼ਿਆਰਪੁਰ ਹੋ ਗਿਆ, ਉਸ ਤੋਂ ਬਾਅਦ ਨਵਾਂ ਸ਼ਹਿਰ ਹੋ ਗਿਆ ਤੇ ਉਸ ਤੋਂ ਬਾਅਦ ਥੱਲੇ ਵੇਖ ਸਕਦੇ ਹੋ ਬਾਕੀ ਖੇਤਰਾਂ ਵਿੱਚ ਫਿਲਹਾਲ ਠੀਕ ਠਾਕ ਰਹਿਣ ਦੀ ਸੰਭਾਵਨਾ ਹੈ। ਤਾਂ ਇਹ ਮੌਸਮ ਵਿਭਾਗ ਵੱਲੋਂ ਤਾਜ਼ਾ ਰਿਪੋਰਟ ਜਾਰੀ ਕੀਤੀ ਗਈ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤਾਂ ਇਸ ਵਿੱਚ 3 ਤੇ 4 ਤੇ 5 ਫ਼ਰਵਰੀ ਨੂੰ ਮੇਨ ਦਿਨ ਹੋਵੇਗਾ, ਯਾਨੀ ਕਿ ਕੱਲ ਤੋਂ ਸਿਸਟਮ ਸ਼ੁਰੂ ਹੋ ਜਾਏਗਾ। ਜਿੱਥੇ ਕੱਲ ਮੀਂਹ ਨਹੀਂ ਪਹੁੰਚੇਗਾ, ਉੱਥੇ 4 ਫ਼ਰਵਰੀ ਨੂੰ ਪਹੁੰਚ ਜਾਏਗਾ ਤੇ ਕੁਝ ਕੁਝ ਇਲਾਕਿਆਂ ਵਿੱਚ 5 ਫ਼ਰਵਰੀ ਨੂੰ ਸੰਭਾਵਨਾ ਰਹੇਗੀ। ਤਾਂ ਯਾਨੀ ਕਿ ਇਹ ਜਿਹੜੇ 2-3 ਦਿਨ ਹੋਣਗੇ, ਇਸ ਵਿੱਚ ਪੂਰੇ ਜ਼ਿਲ੍ਹੇ ਆਪਾਂ ਗੱਲ ਕਰੀਏ, ਪੂਰੇ ਜ਼ਿਲ੍ਹਿਆਂ ਵਿੱਚ ਸੰਭਾਵਨਾ ਰਹੇ, ਕਿਤੇ ਹਲਕਾ ਮੀਂਹ, ਕਿਤੇ ਦਰਮਿਆਨਾ ਤੇ ਕੁਝ ਇੱਕਾ ਦੁੱਕਾ ਭਾਗਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੁਝ ਕੁਝ ਇਲਾਕਿਆਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਹੈ। ਫਿਲਹਾਲ ਇਹ ਜਾਣਕਾਰੀ ਸੀ, ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ। ਕੋਈ ਵੀ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲਦਾ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਾਣਕਾਰੀ। ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।